ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਮੂੰਗੀ ਜਿਹੜੀ ਕਿਸਾਨ ਵੀਰਾਂ ਨੇ ਆਲੂਆਂ ਤੋਂ ਬਾਅਦ ਜਾਂ ਕਣਕ ਤੋਂ ਬਾਅਦ ਬਿਜਾਈ ਕੀਤੀ, ਉਹਦੇ ਪਲੱਸ ਪੁਆਇੰਟ ਤੇ ਨੈਗੇਟਿਵ ਪੁਆਇੰਟ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਹਰ ਇੱਕ ਨਵੀਂ ਅਪਡੇਟ, ਨਵੀਂ ਜਾਣਕਾਰੀ ਫਸਲਾਂ ਬਾਰੇ, ਸੀਮਤ ਖੇਤੀ ਖਰਚੇ ਦੇ ਵਿੱਚ ਆਪਾਂ ਚੰਗਾ ਝਾੜ ਕਿਵੇਂ ਲੈ ਸਕਦੇ ਹਾਂ। ਤਾਂ ਮੂੰਗੀ ਕਿਸਾਨ ਵੀਰੋ, ਸੱਠੀ ਮੂੰਗੀ ਇਸ ਵਾਰ ਬਹੁਤ ਵਧੀਆ ਰਹੀ ਹੈ, ਜਿਹੜੀ ਰੇਟ ਵੀ ਚੰਗਾ ਮਿਲਿਆ। ਸ਼ੁਰੂ ਦੇ ਵਿੱਚ 8,500 9,000 ਤੋਂ ਲੈ ਕੇ ਇੱਦੂ ਵੀ 100-200 ਉੱਤੇ ਗਿਆ। ਫਿਰ ਜਿਹੜਾ ਹੈਗਾ ਜਦੋਂ ਕਣਕ ਵਾਲੀ ਮੂੰਗੀ ਆਈ ਤਾਂ ਉਦੋਂ ਜਿਹੜਾ ਹੈਗਾ 1000 1500 ਉਹ ਡਾਊਨ ਆਇਆ ਰੇਟ, ਪਰ ਫਿਰ ਵੀ 6200, 6500, 6000 ਪਲੱਸ ਜਾਣੀ ਰੇਟ ਚੰਗਾ ਬਣਿਆ ਰਿਹਾ ਅਤੇ ਝਾੜ ਵੀ ਚੰਗਾ ਰਿਹਾ। ਝਾੜ ਚੰਗਾ ਰਿਹਾ ਕਿਉਂਕਿ ਮੀਂਹ ਨਹੀਂ ਪਏ, ਮੀਂਹਾਂ ਦੀ ਔੜ ਲੱਗੀ ਮਈ ਦੇ ਵਿੱਚ ਵੀ, ਜੂਨ ਦੇ ਵਿੱਚ ਵੀ, ਜੁਲਾਈ ਵੀ ਆਪਣਾ ਅੱਧਿਓਂ ਵੱਧ ਲੰਘ ਗਿਆ। ਇਹ ਚੀਜ਼ ਦਾ ਮੀਂਹ ਨਾ ਪੈਣ ਦਾ ਮੂੰਗੀ 'ਚ ਫਾਇਦਾ ਹੋਇਆ, ਪਰ ਵੈਸੇ ਓਵਰਆਲ ਫਸਲਾਂ ਨੂੰ ਨੁਕਸਾਨ ਹੋਇਆ। ਤੁਸੀਂ ਕਿਰਪਾ ਕਰਕੇ ਕਮੈਂਟ ਕਰਕੇ ਦੱਸਿਆ ਜੀ ਕਿਹੜੀ ਵੈਰਾਈਟੀ ਬੀਜੀ ਸੀ, ਕਿੰਨਾ ਝਾੜ ਹੋਇਆ। ਬਸ ਰੇਟ ਨਹੀਂ ਆਪਾਂ ਪੁੱਛਦੇ, ਫਿਰ ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਰਕਬੇ ਦੇ ਹਿਸਾਬ ਨਾਲ ਸਾਡਾ ਠੇਕਾ ਵੱਧ ਜਾਣਾ, ਸਾਡਾ ਠੇਕਾ ਨਾ ਲੱਖ ਤੋਂ ਉੱਤੇ ਜਾ ਵੜੇ, ਹਾਲਾਂਕਿ ਵਧਾਉਣਾ ਆਪਾਂ ਹੀ ਹੁੰਦਾ। ਚਲੋ, ਅਤੇ ਜਿਹੜਾ ਮੁੱਖ ਮਕਸਦ ਸੀ ਮੇਰਾ ਇਹ ਕਹਿਣ ਦਾ ਕਿ ਇਸ ਮੂੰਗੀ ਦੀ ਫਸਲ ਦੇ ਵਿੱਚ ਕੋਈ ਸ਼ੱਕ ਨਹੀਂ, ਫਸਲ ਹੈ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵਧਾਉਂਦੀ ਆ, ਆਪਣੀ ਆਮਦਨ ਵੀ ਵਧਾਉਂਦੀ ਆ। 35,000 ਤੋਂ ਐਵਰੇਜ ਲੈ ਕੇ ਕਣਕ ਵਾਲੀ ਮੂੰਗੀ ਜਿਹੜੀ 35-40 ਦੀ ਝੜ ਗਈ ਹੋਊਗੀ। ਕਈ ਥਾਵਾਂ 'ਤੇ ਜਿਹੜਾ ਝਾੜ ਘੱਟ ਗਿਆ ਕਿਉਂਕਿ ਵਾਇਰਸ ਵਗੈਰਾ ਪੈ ਗਈ, ਉਹ ਕਿਸਾਨ ਵੀ ਉੱਲੀ ਨਾਸ਼ਕ ਕਰੀ ਗਏ। ਕਰਨੀ ਸੀ ਪਹਿਲਾਂ ਚਿੱਟੀ ਮੱਖੀ ਕੰਟਰੋਲ ਕਰਨ ਵਾਲੀ ਸਪਰੇਅ ਜਿਹਦੇ ਨਾਲ ਵਾਇਰਸ ਆਉਂਦੀ ਹੈ, ਉਹ ਜਦੋਂ ਵਾਇਰਸ ਆ ਜਾਂਦੀ ਹੈ ਉਹਦੇ ਉੱਤੇ ਉੱਲੀ ਨਾਸ਼ਕ ਕਰੀ ਜਾਂਦੇ ਸਪਰੇਅ ਕਿਸਾਨ ਵੀਰ, ਅਤੇ ਉਹ 'ਤੇ ਖਰਚਾ ਵੀ ਕਰ ਲੈਂਦੇ ਆ, ਵਿੱਚ ਉਹਦੇ ਮਣ ਮਣ ਆਪਾਂ ਉੱਲੀ ਨਾਸ਼ਕ ਚੜ੍ਹਾ ਦਿੰਦੇ ਹਾਂ ਸਿਸਟੈਮਿਕ ਕਰ ਕਰਕੇ, ਪਰ ਫਾਇਦਾ ਉਹਦਾ 1% ਦਾ ਨਹੀਂ ਹੁੰਦਾ। ਅਤੇ ਉਦੋਂ ਬਾਅਦ ਜਿਹੜਾ ਹੈਗਾ ਜਾਣੀ ਕਣਕ ਵਾਲੀ ਮੂੰਗੀ ਕਹਿ ਲਈਏ ਕਿ ਆਪਾਂ ਥੋੜ੍ਹਾ ਜਿਹਾ ਝਾੜ ਇਹਦੇ ਕਰਕੇ ਘੱਟ ਗਿਆ, ਪਰ ਫਿਰ ਵੀ ਜਿਹੜੀ 35-35 ਹਜ਼ਾਰ ਦੀ 30,000 ਤੋਂ 40,000 ਦੀ ਆਪਾਂ ਐਵਰੇਜ ਲਾ ਲਈਏ, ਅਤੇ ਜਿਹੜੀ ਸੀਗੀ ਆਲੂ ਵਾਲੀ ਉਹ ਆਪਣੀ ਗਈ 60 ਪਲੱਸ, 60,000 ਪਲੱਸ ਗਈ ਆ। ਚਲੋ ਆਪਣਾ ਫਾਇਦਾ ਹੋਇਆ ਕਿਸੇ ਟਾਈਮ, ਕਈ ਵਾਰ ਘਾਟੇ ਵੀ ਪਿਛਲੇ ਤੋਂ ਪਿਛਲੇ ਸਾਲ ਕਈ ਸਾਲਾਂ ਦੇ ਵਿੱਚ ਮੂੰਗੀ ਚੰਗੀ ਨਹੀਂ ਹੋਈ ਸੀ, ਮੀਂਹਾਂ ਨਾਲ ਖਰਾਬ ਹੋ ਗਈ ਸੀਗੀ, ਉਹ ਤਾਂ ਚਲੋ ਆਪਣੀ ਮਿਹਨਤ ਆ। ਪਰ ਇਹ ਚੀਜ਼ ਨੇ, ਮੂੰਗੀ ਨੇ ਇੱਕ ਸੁਗਾਤ ਜਿਹੜੀ ਦਿੱਤੀ ਆ ਉਹ ਚਿੱਟੀ ਮੱਖੀ ਦੀ ਬਹੁਤ ਵੱਡੇ ਪੱਧਰ 'ਤੇ, ਕਿਉਂਕਿ ਕਿਸਾਨ ਵੀਰਾਂ ਨੇ ਟਾਈਮਲੀ ਇਹ 'ਤੇ ਸਪਰੇਅ ਨਹੀਂ ਕੀਤੀ, ਆਪਾਂ ਧਿਆਨ ਨਹੀਂ ਬਹੁਤਾ ਦਿੰਦੇ।
ਵਾਈਟ ਫਲਾਈ ਬਹੁਤ ਮਲਟੀਪਲਾਈ ਹੋਈ। ਉਹਦਾ ਕਾਰਨ ਕੀ ਹੈ? ਇੱਕ ਤਾਂ ਔੜ ਲੱਗਣਾ, ਦੂਸਰਾ ਆਪਾਂ ਟਾਈਮਲੀ ਸਪਰੇਅ ਨਾ ਕਰਨਾ, ਕਿਉਂਕਿ ਔੜ ਦੇ ਸੀਜ਼ਨ ਦੇ ਵਿੱਚ ਜੇ ਤਾਂ ਓਵਰਆਲ ਸਾਰੇ ਕਿਤੇ ਭਾਰੇ ਮੀਂਹ ਪੈਂਦੇ ਆ, ਹਨੇਰੀ ਝਖੇੜਾ ਚੱਲਦਾ, ਉਹਦੇ ਨਾਲ ਇਹ ਖਤਮ ਹੋ ਜਾਂਦਾ। ਡੈਲੀਕੇਟ ਕੀੜਾ, ਬਹੁਤ ਨਾਜ਼ੁਕ ਜਿਹਾ ਕੀੜਾ, ਪਰ ਜੇ ਮਲਟੀਪਲਾਈ ਹੋਵੇ ਫਿਰ ਫਸਲ ਦਾ ਨੁਕਸਾਨ ਬਹੁਤ ਕਰਦਾ। ਤਾਂ ਉਹ ਤੋਂ ਜਿਹੜੀ ਸ਼ਿਫਟ ਹੁਣ ਇਹ ਸਬਜ਼ੀਆਂ 'ਤੇ, ਨਰਮੇ 'ਤੇ, ਉਹ ਚੀਜ਼ ਦਾ ਜਿਹੜਾ ਨੁਕਸਾਨ ਕਰ ਰਹੀ ਹੈ। ਅਤੇ ਮੀਂਹ ਦੀ ਜਿਹੜੀ ਔੜ ਆ ਪੰਜਾਬ ਦੇ ਵਿੱਚ, ਉਹ ਵੱਡੇ ਪੱਧਰ 'ਤੇ ਇਸ ਚੀਜ਼ ਦਾ ਜਿਹੜਾ ਹੈਗਾ ਨੁਕਸਾਨ ਹੋਇਆ। ਅਤੇ ਇੱਕ ਆ ਜਿਹੜੀ ਗੱਲ ਚੱਲਦੀ ਹੈ ਕਿ ਇਹਦੇ 'ਤੇ ਪੈਰਾਕੁਐਟ ਜਿਹੜੀ ਗ੍ਰੈਮਿਕਸੋਨ ਕਿਸਾਨ ਵੀਰ ਸਪਰੇਅ ਕਰਕੇ ਅਤੇ ਅਗਲੇ ਦਿਨ ਵੱਢ ਲੈਂਦੇ ਆ। ਇਹ ਥੋੜ੍ਹਾ ਜਿਹਾ ਮੈਂ ਕਹੂੰਗਾ ਕਿ ਕਿਸਾਨ ਵੀਰਾਂ ਨੂੰ ਬੜੇ ਤਰੀਕੇ ਦੇ ਨਾਲ ਇਹਨੂੰ ਗੁਰੇਜ਼ ਨਾਲ ਚੱਲਣਾ ਚਾਹੀਦਾ, ਜੇ ਆਪਣੀ ਮਜਬੂਰੀ ਵੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਐਂ ਕਿ ਕਮੈਨ ਨਾਲ ਵੱਢੀ ਜਾਂਦੀ ਆ, ਆਪਣੇ ਕੋਲ ਲੇਬਰ ਦੀ ਜਾਂ ਟਾਈਮ ਦੀ ਘਾਟ ਹੁੰਦੀ ਹੈ, ਤਾਂ ਉਹਦੇ ਵਿੱਚ ਆਪਾਂ ਕਹਿੰਦੇ ਕਿ ਚੱਲ ਕਮੈਨ ਨਾਲ ਵੱਢੀ ਜਾਵੇ, ਆਪਾਂ ਸਪਰੇਅ ਕਰ ਦਿੰਦੇ ਫਟਾਫਟ ਗ੍ਰੈਮਿਕਸੋਨ ਦੀ। ਪਰ ਉਹਦੀ ਸਪਰੇਅ ਦੀ ਡੋਜ਼ ਕਿਸਾਨ ਵੀਰਾਂ ਨੇ ਸਵਾ ਸਵਾ ਲੀਟਰ ਤਾਈਂ, ਡੇਢ ਡੇਢ ਲੀਟਰ ਤਾਈਂ ਕੀਤੀ ਹੈ, ਜਦ ਕਿ ਜਦੋਂ ਪਹਿਲਾਂ ਆਪਣਾ ਆਮ ਕਰਦੇ ਹੁੰਦੇ ਸੀ ਕਿਸਾਨ ਵੀਰ, ਕਦੇ ਵਿਰਲੇ ਹੀ ਕੋਈ ਕਿਸਾਨ ਵੀਰ ਕਮੈਨ ਨਾਲ ਵੱਢਦੇ ਹੁੰਦੇ ਸੀ, ਉਹ ਅੱਧਾ ਲੀਟਰ ਤੋਂ 700 ml ਤੱਕ ਵੱਧ ਤੋਂ ਵੱਧ ਜਿਹੜੇ ਕਰਦੇ ਹੁੰਦੇ ਸੀ ਅਤੇ 4-5 ਦਿਨ ਦਾ ਵੇਟਿੰਗ ਪੀਰੀਅਡ ਹੁੰਦਾ ਸੀ। ਹੁਣ ਆਪਾਂ ਤੀਜੇ ਕੁ ਦਿਨ ਹੀ ਵੱਢ ਲੈਂਦੇ। ਇਹ ਚੀਜ਼ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੀਏ, ਜਿੰਨੀ ਕੁ ਆਪਾਂ ਨੂੰ ਲੇਬਰ ਮਿਲਦੀ ਨਾ, ਕਿਉਂਕਿ ਉਹਦੀ ਕੁਆਲਿਟੀ ਆ ਜਿਹੜੀ ਆਪਾਂ ਹੱਥੀਂ ਫਲੀਆਂ ਤੋੜ ਕੇ ਉਹ ਕੱਢਣੀ, ਉਹਦੀ ਕੁਆਲਿਟੀ ਅਤੇ ਉਹਦਾ ਰੇਟ ਆ ਜਿਹੜਾ ਉਹ ਸਪਰੇਅ ਕੀਤੀ ਵਾਲੀ ਨਾਲੋਂ ਚੰਗਾ ਹੁੰਦਾ। ਕੋਈ ਸ਼ੱਕ ਨਹੀਂ ਕਿ ਜੇ ਜ਼ਿਆਦਾ ਰਕਬਾ ਆਪਾਂ ਨੂੰ ਮੈਨੇਜ ਕਰਨਾ ਪਵੇ, ਉੱਥੇ ਆਪਾਂ ਨੂੰ ਸਪਰੇਅ ਜਿਹੜੀ ਹੈਗੀ ਇਹ 80% ਜਦੋਂ ਫਲੀਆਂ ਪੱਕਦੀਆਂ ਫਿਰ ਉੱਥੇ ਸਪਰੇਅ ਕਰ ਦਿੰਦੇ, ਫਿਰ 3-4 ਦਿਨਾਂ ਬਾਅਦ ਵੱਢ ਲੈਂਦੇ ਹਾਂ। ਪਰ ਇਹ ਚੀਜ਼ ਦੇ ਵਿੱਚ ਨਾ ਜਦੋਂ ਆਪਾਂ ਇਹ ਉੱਲੀ ਨਾਸ਼ਕ ਵਗੈਰਾ ਵਰਤਦੇ ਹਾਂ, ਪਰ ਇਹ ਮਤਲਬ ਕੰਟੈਕਟ ਆ, ਵੈਸੇ ਸਿਸਟੈਮਿਕ ਨਹੀਂ ਹੈਗੀ ਗ੍ਰੈਮਿਕਸੋਨ, ਪਰ ਜਦੋਂ ਵੱਡੇ ਪੱਧਰ 'ਤੇ ਵਰਤੋਂ ਹੋਣ ਲੱਗ ਪੈਂਦੀ ਨਾ ਅਤੇ ਜ਼ਿਆਦਾ ਵਰਤੋਂ ਹੋਣ ਲੱਗ ਪੈਂਦੀ, ਉਹ ਚੀਜ਼ ਜਿਹੜੀ ਹੈਗੀ ਹੈ ਨੁਕਸਾਨਦੇਹ ਹੁੰਦੀ ਹੈ ਲੰਬੇ ਸਮੇਂ ਦੇ ਵਿੱਚ। ਸੋ ਇਹ ਚੀਜ਼ ਨੂੰ ਬੜੇ ਤਰੀਕੇ ਦੇ ਨਾਲ ਨਾ ਜੇ ਆਪਾਂ ਵਰਤਣਾ ਵੀ ਇਹਦਾ ਬੜੇ ਤਰੀਕੇ ਦੇ ਨਾਲ, ਬੜੀ ਲਿਮਟਿਡ ਡੋਜ਼ ਅਤੇ ਵੇਟਿੰਗ ਪੀਰੀਅਡ ਪੂਰਾ ਰੱਖ ਕੇ ਫਿਰ ਆਪਾਂ ਨੂੰ ਕਰਨਾ ਚਾਹੀਦਾ। ਦੂਸਰਾ ਇਹ ਕਿ ਵਰਾਇਟੀ ਵਾਈਜ਼ ਤੁਸੀਂ ਜ਼ਰੂਰ ਦੱਸਿਆ ਕਿ ਕਿਹੜੀ ਵਰਾਇਟੀ ਚੰਗੀ ਰਹੀ। ਅਗਲੇ ਸਾਲ ਮੈਨੂੰ ਲੱਗਦਾ ਵੀ ਰਕਬਾ ਜ਼ਿਆਦਾ ਹੀ ਲੱਗੂਗਾ, ਘੱਟ ਲੱਗਣ ਦੇ ਆਸਾਰ ਘੱਟ ਆ, ਕਿਉਂਕਿ ਇਹਨੇ ਦਿੱਤਾ ਆਪਾਂ ਨੂੰ ਫਾਇਦਾ ਅਤੇ ਥੱਲਿਓਂ ਜਿਹੜੀ ਹੈਗੀ ਜ਼ਮੀਨ ਦਾ ਵੀ ਫਾਇਦਾ ਕਰਦੀ ਹੈ। ਪਰ ਇਹਨੂੰ ਜਿਹੜਾ ਹੈਗਾ ਟਾਈਮਲੀ ਚਿੱਟੀ ਮੱਖੀ ਵਾਲੀਆਂ ਸਪਰੇਆਂ ਹੋਣੀਆਂ ਚਾਹੀਦੀਆਂ ਨੇ, ਚਾਹੇ ਇੱਕ ਆਪਾਂ ਹਲਕੀ ਸਪਰੇਅ ਕਰ ਦਈਏ, ਉਹ ਤੋਂ ਬਹੁਤ ਆਪਣਾ ਮੈਂ ਦੇਖਿਆ ਵੀ ਇੰਨੀ ਜ਼ਿਆਦਾ ਵਾਈਟ ਫਲਾਈ ਜਿਹੜੀ ਮਲਟੀਪਲਾਈ ਹੋ ਗਈ, ਇੱਕ ਤਾਂ ਔੜ ਲੱਗ ਗਈ, ਦੂਸਰਾ ਕੋਈ ਸਪਰੇਅ ਨਹੀਂ ਹੋਈ, ਤਾਂ ਸਾਰੇ ਪਾਸੇ ਜਿਹੜਾ ਹੈਗਾ ਹੋਰ ਫਸਲਾਂ ਦਾ ਹੁਣ ਤੁਸੀਂ ਦੇਖੋ ਵੀ ਹਰੇਕ ਕਿਤੇ ਸਬਜ਼ੀ ਤੁਸੀਂ ਲਾਈ ਆ, ਮਾੜਾ ਮੋਟਾ ਕੋਈ ਫਲ ਵਾਲਾ ਦਰਖਤ ਖੜ੍ਹਾ, ਵਾਈਟ ਫਲਾਈ ਚਿੱਟੀ ਮੱਖੀ ਇੰਨੀ ਜ਼ਿਆਦਾ ਕਿ ਉਹ ਚੀਜ਼ ਹੈ ਜਿਹੜੀ ਉਹ ਬੜੀ ਨੁਕਸਾਨਦੇਹ ਆ, ਕਿਉਂਕਿ ਮਲਟੀਪਲਾਈ ਰਸ ਚੂਸਕ ਕੀੜੇ ਜਿਹੜੇ ਆਉਣ ਵਾਲੇ ਸਮੇਂ 'ਚ ਵੈਸੇ ਹੀ ਵੱਧਦੇ ਹੁੰਦੇ ਆ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਝੋਨੇ ਦੀ ਫਸਲ ਦੇ ਵਿੱਚ ਬਰਾਊਨ ਪਲਾਂਟ ਹੋਪਰ ਅਤੇ ਵਾਈਟ ਬੈਕਡ ਪਲਾਂਟ ਹੋਪਰ, ਚਿੱਟੇ ਕਾਲੇ ਤੇਲੇ ਦਾ ਵੀ ਬੜਾ ਧਿਆਨ ਦੇ ਨਾਲ ਖਿਆਲ ਰੱਖਣਾ ਪਊ ਅਤੇ ਉੱਲੀ ਰੋਗਾਂ ਤੋਂ ਵੀ ਬੜੀ ਬਚਤ ਅਤੇ ਫਸਲ ਦਾ ਨਿਰੀਖਣ ਜ਼ਰੂਰੀ ਆ। ਸੋ ਜਿਹੜਾ ਕੁੱਲ ਮਿਲਾ ਕੇ ਮੂੰਗੀ ਦੀ ਫਸਲ ਕਿਸਾਨ ਵਾਸਤੇ ਇਸ ਵਾਰ ਫਾਇਦੇ 'ਚ ਰਹੀ ਆ, ਪਰ ਜਿਹੜਾ ਉਹਦੀ ਮੈਨੇਜਮੈਂਟ ਦੇ ਵਿੱਚ ਜਿਹੜਾ ਹੈਗਾ ਇੱਕ ਦੋ ਲਕੂਲੇ ਲਏ, ਇੱਕ ਤਾਂ ਓਵਰਡੋਜ਼ ਜਿਹੜੀ ਹੈਗੀ ਆ ਵੀਡੀਸਾਈਡ ਦੀ ਵਰਤ ਰਹੇ ਵਿੱਚ, ਅਤੇ ਦੂਸਰਾ ਟਾਈਮਲੀ ਜਿਹੜੀ ਆਪਾਂ ਚਿੱਟੀ ਮੱਖੀ ਕੰਟਰੋਲ ਨਹੀਂ ਕਰਦੇ। ਜੇ ਡੋਜ਼ ਵਰਤਣੀ ਆ ਸਹੀ, ਘੱਟ ਕੋਸ਼ਿਸ਼ ਕਰ ਲਓ, ਘੱਟ ਵਰਤ ਲਈਏ, ਥੋੜ੍ਹਾ ਜਿਹਾ ਉਹਦਾ ਫਾਇਦਾ ਲੈ ਲਈਏ। ਤਾਂ ਇਹਨਾਂ ਬੇਨਤੀਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।